ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਕੀ ਤੁਸੀਂ ਵੀ ਸੋਚ ਰਹੇ ਹੋ ਕਿ ਖੇਤੀ ਲਈ ਕਿਹੜਾ ਟਰੈਕਟਰ ਸਭ ਤੋਂ ਵਧੀਆ ਰਹੇਗਾ? ਛੋਟੇ ਖੇਤਾਂ ਲਈ ਕਿਹੜਾ, ਦਰਮਿਆਨੇ ਖੇਤਾਂ ਲਈ ਕਿਹੜਾ ਅਤੇ ਵੱਡੇ ਖੇਤਾਂ ਲਈ ਕਿਹੜਾ ਟਰੈਕਟਰ ਵਧੀਆ ਰਹੇਗਾ? ਅੱਜ ਅਸੀਂ ਤੁਹਾਡੇ ਲਈ ਲਿਆਏ ਹਾਂ ਪੰਜਾਬ ਦੇ ਸਭ ਤੋਂ ਮਸ਼ਹੂਰ ਟਰੈਕਟਰਾਂ ਦੀ ਲਿਸਟ ਕੀਮਤਾਂ ਦੇ ਨਾਲ, ਤਾਂ ਜੋ ਤੁਸੀਂ ਸਹੀ ਚੋਣ ਕਰ ਸਕੋ। ਸਭ ਤੋਂ ਪਹਿਲਾਂ ਗੱਲ ਕਰੀਏ ਛੋਟੇ ਖੇਤਾਂ ਵਾਲਿਆਂ ਦੀ, ਜਿਹੜੇ 2 ਤੋਂ 5 ਕਿੱਲੇ ਤੱਕ ਦੀ ਖੇਤੀ ਕਰਦੇ ਹਨ। ਇਹਨਾਂ ਲਈ ਛੋਟੇ HP ਦੇ ਟਰੈਕਟਰ ਵਧੀਆ ਰਹਿੰਦੇ ਹਨ, ਜਿਵੇਂ ਕਿ ਮਹਿੰਦਰਾ ਯੁਵਰਾਜ 215 NXT, ਜੋ ਕਿ 15 HP ਦਾ ਹੈ, ਕੀਮਤ ਲਗਭਗ 3.3 ਤੋਂ 3.5 ਲੱਖ, ਅਤੇ Swaraj 717, ਜੋ ਕਿ 15 HP ਦਾ ਹੈ ਅਤੇ ਕੀਮਤ 3.2 ਤੋਂ 3.5 ਲੱਖ ਹੈ। ਇਹ ਦੋਵੇਂ ਟਰੈਕਟਰ ਛੋਟੇ ਖੇਤਾਂ, ਸਬਜ਼ੀਆਂ ਤੇ ਹਲਕੇ ਕੰਮ ਲਈ ਬਿਲਕੁਲ ਪਰਫੈਕਟ ਹਨ। ਹੁਣ ਗੱਲ ਕਰੀਏ ਦਰਮਿਆਨੇ ਖੇਤਾਂ ਵਾਲੇ ਕਿਸਾਨਾਂ ਦੀ, ਜਿਹੜੇ 5 ਤੋਂ 15 ਕਿੱਲੇ ਤੱਕ ਦੀ ਖੇਤੀ ਕਰਦੇ ਹਨ। ਇਹਨਾਂ ਲਈ 40 ਤੋਂ 55 HP ਵਾਲੇ ਟਰੈਕਟਰ ਸਭ ਤੋਂ ਵਧੀਆ ਰਹਿੰਦੇ ਹਨ, ਜਿਵੇਂ ਕਿ Swaraj 744 FE, ਜੋ ਕਿ 48 HP ਦਾ ਹੈ ਅਤੇ ਪੰਜਾਬ ਦਾ ਸਭ ਤੋਂ ਭਰੋਸੇਮੰਦ ਟਰੈਕਟਰ, ਜਿਸ ਦੀ ਕੀਮਤ 7.2 ਤੋਂ 7.8 ਲੱਖ ਦੀ ਹੈ। ਦੂਸਰਾ ਹੈ ਜੀ John Deere 5050D, ਜੋ ਕਿ 50 HP ਦਾ ਅਤੇ ਮਜ਼ਬੂਤ ਤੇ ਟਿਕਾਊ ਟਰੈਕਟਰ ਹੈ ਅਤੇ ਉਸ ਦੀ ਕੀਮਤ 7.8 ਤੋਂ 8.5 ਲੱਖ ਦੀ ਹੈ। ਤੀਸਰਾ ਹੈ ਜੀ New Holland 3630 TX super plus, ਜੋ ਕਿ 50 HP ਦਾ ਹੈ ਅਤੇ ਘੱਟ ਫਿਊਲ ਤੇ ਵੱਧ ਤਾਕਤ ਹੈ, ਕੀਮਤ 8.2 ਤੋਂ 8.8 ਲੱਖ ਦੀ ਹੈ। ਚੌਥਾ ਹੈ ਜੀ ਮਹਿੰਦਰਾ 475 DI XP plus, ਜੋ ਕਿ 44 HP ਦਾ ਹੈ ਅਤੇ ਖੇਤੀ ਦੇ ਹਰ ਕੰਮ ਲਈ ਲੰਬੇ ਸਮੇਂ ਦਾ ਸਾਥੀ ਹੈ, ਕੀਮਤ 7 ਤੋਂ 7.6 ਲੱਖ। ਇਹ ਮਾਡਲ ਦਰਮਿਆਨੇ ਖੇਤਾਂ ਵਾਲੇ ਕਿਸਾਨਾਂ ਲਈ ਬੈਸਟ ਚੋਇਸ ਹਨ, ਪਰਫਾਰਮੈਂਸ ਵੀ ਚੰਗੀ ਅਤੇ ਮੇਨਟੇਨੈਂਸ ਵੀ ਕਾਬੂ ਵਿੱਚ। ਹੁਣ ਗੱਲ ਕਰੀਏ ਵੱਡੇ ਖੇਤਾਂ ਦੀ, ਜਿਹੜੇ 15 ਤੋਂ ਵੱਧ ਕਿੱਲਿਆਂ ਦੀ ਖੇਤੀ ਕਰਦੇ ਹਨ। ਇਹਨਾਂ ਲਈ ਵੱਧ HP ਵਾਲੇ ਟਰੈਕਟਰ ਹੀ ਠੀਕ ਰਹਿੰਦੇ ਹਨ, ਜਿਵੇਂ ਕਿ ਮਹਿੰਦਰਾ ਅਰਜਨ ਨੋਵੋ 605 DII 57 HP, ਜਿਸ ਦੀ ਕੀਮਤ 10.6 ਤੋਂ 11.4 ਲੱਖ ਹੈ, ਅਤੇ ਦੂਸਰਾ John Deere 5310, ਜੋ ਕਿ 55 HP ਦਾ ਹੈ ਅਤੇ ਇਹ ਬਹੁਤ ਹੀ ਪਪੂਲਰ ਟਰੈਕਟਰ ਹੈ ਅਤੇ ਇਸ ਦੀ ਕੀਮਤ 9.5 ਤੋਂ 10 ਲੱਖ ਰੁਪਏ ਹੈ। ਤੀਸਰਾ ਹੈ ਜੀ New Holland ਐਕਸਲ 6010, ਜੋ ਕਿ 60 HP ਦਾ ਹੈ। ਇਹ ਵੱਡੇ ਕੰਮ ਲਈ ਬਿਲਕੁਲ ਪਰਫੈਕਟ ਹੈ ਅਤੇ ਇਸ ਦੀ ਕੀਮਤ 10.5 ਤੋਂ 11 ਲੱਖ ਦੀ। ਅਤੇ ਚੌਥਾ ਹੈ ਜੀ ਮਹਿੰਦਰਾ ਨੋਵੋ 755 DI, ਜੋ ਕਿ 74 HP ਦਾ ਹੈ ਅਤੇ ਵੱਡੇ ਕਿਸਾਨਾਂ ਲਈ ਹਾਈ ਪਾਵਰ ਆਪਸ਼ਨ ਹੈ। ਇਸ ਦੀ ਕੀਮਤ 13.3 ਤੋਂ 14 ਲੱਖ ਰੁਪਏ ਹੈ। ਇਹ ਟਰੈਕਟਰ ਉਹਨਾਂ ਕਿਸਾਨਾਂ ਲਈ ਹਨ ਜਿਹੜੇ ਵੱਡੇ ਪੱਧਰ 'ਤੇ ਖੇਤੀ ਕਰਦੇ ਹਨ, ਜਿਨ੍ਹਾਂ ਨੂੰ ਐਫੀਸ਼ੀਐਂਸੀ, ਸਪੀਡ ਤੇ ਵੱਧ ਪ੍ਰੋਡਕਟਿਵਿਟੀ ਚਾਹੀਦੀ ਹੈ। ਕਿਸਾਨ ਭਰਾਵੋ, ਯਾਦ ਰੱਖੋ, ਟਰੈਕਟਰ ਦੀ ਚੋਣ ਹਮੇਸ਼ਾ ਆਪਣੇ ਖੇਤ ਦੇ ਸਾਈਜ਼, ਫਸਲ ਤੇ ਜ਼ਰੂਰਤਾਂ ਦੇ ਅਨੁਸਾਰ ਕਰੋ। ਛੋਟੇ ਖੇਤਾਂ ਲਈ ਛੋਟਾ ਟਰੈਕਟਰ, ਦਰਮਿਆਨੇ ਖੇਤਾਂ ਲਈ 40 ਤੋਂ 55 HP ਦਾ ਟਰੈਕਟਰ ਅਤੇ ਵੱਡੇ ਖੇਤਾਂ ਲਈ 55 HP ਤੋਂ ਉੱਪਰ ਦਾ ਟਰੈਕਟਰ ਹੀ ਲਾਹੇਵੰਦ ਰਹੇਗਾ। ਅਤੇ ਸਭ ਤੋਂ ਵੱਡੀ ਗੱਲ ਕਿ ਜੋ ਵੀ ਤੁਸੀਂ ਟਰੈਕਟਰ ਖਰੀਦੋ, ਉਸਦੇ ਸਰਵਿਸ ਅਤੇ ਸਪੇਅਰ ਪਾਰਟ ਆਸਾਨੀ ਨਾਲ ਮਿਲਣੇ ਚਾਹੀਦੇ ਹਨ ਅਤੇ ਡੀਲਰ ਵੀ ਨਜ਼ਦੀਕ ਹੋਣਾ ਬਹੁਤ ਜ਼ਰੂਰੀ ਹੈ। ਤਾਂ ਭਰਾਵੋ, ਹੁਣ ਦੱਸੋ ਤੁਹਾਨੂੰ ਕਿਹੜਾ ਟਰੈਕਟਰ ਸਭ ਤੋਂ ਵਧੀਆ ਲੱਗਦਾ ਹੈ? Swaraj, John Deere, New Holland ਜਾਂ ਮਹਿੰਦਰਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।
ਤੇ ਹਾਂ ਜੀ, ਵੀਡੀਓ ਚੰਗੀ ਲੱਗੀ ਹੋਵੇ ਤਾਂ FARMAZE channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਤਾਂ ਕਿ ਪੰਜਾਬ ਖੇਤੀ ਨਾਲ ਜੁੜਿਆ ਹੋਰ ਵਧੀਆ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।